ABN news. Bharatiya Janata party ਦੇ ਲੋਕ ਸਭਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਹੱਕ ਵਿੱਚ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਸਾਬਕਾ ਨਗਰ ਕੌਂਸਲ ਪ੍ਰਧਾਨ ਅਨਿਲ ਸੇਠੀ, ਵਿੱਕੀ ਬਜਾਜ, ਅਸ਼ੋਕ ਜੈਰਥ, ਨੀਲੂ ਪ੍ਰਣਾਮੀ, ਦੇਸਰਾਜ ਉਪਨੇਜਾ, ਸੰਦੀਪ ਚਲਾਣਾ ਅਤੇ ਹੋਰ ਵੱਖ-ਵੱਖ ਭਾਜਪਾ ਆਗੂਆਂ ਨੂੰ ਲੈ ਕੇ ਅੱਜ ਤੜਕਸਾਰ ਸਬਜ਼ੀ ਮੰਡੀ ਵਿੱਚ ਦੁਕਾਨਦਾਰਾਂ ਨਾਲ, ਰੇਹੜੀ ਵਾਲਿਆਂ, ਰੇਹੜੀ ਚਾਲਕਾਂ ਨਾਲ, ਕਿਸਾਨਾਂ ਨਾਲ ਅਤੇ ਆੜ੍ਹਤੀਆਂ ਨਾਲ ਮੁਲਾਕਾਤ ਕੀਤੀ ਅਤੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਹੱਕ ਵਿੱਚ ਕਮਲ ਦੇ ਫੁੱਲ ਦੇ ਨਿਸ਼ਾਨ ਦਾ ਬਟਨ ਨਪਾਉਣ ਦੀ ਅਪੀਲ ਕੀਤੀ ਗਈ। ਇੱਥੇ ਬੋਲਦੇ ਹੋਏ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਕਿ ਭਾਜਪਾ ਹੀ ਇੱਕ ਅਜਿਹੀ ਪਾਰਟੀ ਹੈ ਜੋ ਵਪਾਰੀਆਂ, ਕਿਸਾਨਾਂ ਅਤੇ ਆਮ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਦੀ ਹੈ ਅਤੇ ਕਰ ਰਹੀ ਹੈ। ਦੇਸ਼ ਵਿੱਚ ਮੋਦੀ ਸਰਕਾਰ ਤੀਜੀ ਵਾਰ ਬਣਨ ਜਾ ਰਹੀ ਹੈ, ਇਹ ਗੱਲ ਤੈਅ ਹੈ। ਇਹ ਚਾਹੇ ਕਿਸੇ ਬੱਚੇ ਨੂੰ ਪੁੱਛ ਲਓ, ਕਿਸੇ ਬਜ਼ੁਰਗ ਨੂੰ ਪੁੱਛ ਲਓ, ਤਾਂ ਹਰੇਕ ਵਿਅਕਤੀ ਇਹ ਕਹਿੰਦਾ ਹੈ, ਇਸ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਤੀਜੀ ਵਾਰ ਨਰਿੰਦਰ ਭਾਈ ਮੋਦੀ ਬਣਨਗੇ। ਤਾਂ ਕਿਉਂ ਨਾ ਫਿਰੋਜ਼ਪੁਰ ਤੋਂ ਵੀ ਵੋਟ ਪਾ ਕੇ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਸੰਸਦ ਵਿੱਚ ਭੇਜਿਆ ਜਾਵੇ, ਤਾਂ ਜੋ ਉੱਥੇ ਉਹਨਾਂ ਦੀ ਆਵਾਜ਼ ਚੱਕੀ ਜਾ ਸਕੇ ਤੇ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਸਕੇ। ਇੱਥੇ ਬੋਲਦੇ ਹੋਏ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਕਿ ਲੋਕਾਂ ਦੇ ਮਿਲ ਰਹੇ ਪਿਆਰ ਦੇ ਉਹ ਸਦਾ ਕਰਜ਼ਦਾਰ ਰਹਿਣਗੇ ਤੇ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਪਿਆਰ ਕੀਤਾ ਹੈ ਤੇ ਉਹਨਾਂ ਦੇ ਨਾਲ ਖੜ੍ਹੇ ਨੇ। ਇੱਥੇ ਚੌਧਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਸਵੇਰ ਦੀ ਚਾਹ ਵੀ ਦੁਕਾਨਾਂ ਤੇ ਖੜ੍ਹ ਕੇ ਪੀਤੀ ਗਈ ਅਤੇ ਗੱਲਾਂ ਬਾਤਾਂ ਵੀ ਕੀਤੀਆਂ ਗਈਆਂ। ਹੋਰ ਉੱਥੇ ਬੋਲਦੇ ਹੋਏ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਕਿ ਸਬਜ਼ੀ ਵਿਕਰੇਤਾ, ਦੁਕਾਨਦਾਰ, ਰੇਹੜੀ ਚਾਲਕ ਸਭ ਉਹਨਾਂ ਦੇ ਭਾਈ ਹਨ, ਉਹਨਾਂ ਦੇ ਪਰਿਵਾਰਕ ਮੈਂਬਰ ਹਨ। ਜੇਕਰ ਉਹ ਸੱਤਾ ਵਿੱਚ ਆਉਂਦੇ ਹਨ ਤਾਂ ਸਭ ਤੋਂ ਪਹਿਲਾਂ ਸਬਜ਼ੀ ਵਿਕਰੇਤਾਵਾਂ ਦੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਵੇਗਾ। ਹੋਰ ਬੋਲਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਜੈ ਸ਼੍ਰੀ ਰਾਮ।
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 ਜੈ ਸ਼੍ਰੀ ਰਾਮ। अब की बार 400 पार। अब की बार 400 पार। अब की बार 400 पार। ਚੌਧਰੀ ਸੁਰਜੀਤ ਕੁਮਾਰ ਜਿਆਣੀ ਜਿੰਦਾਬਾਦ। ਚੌਧਰੀ ਸੁਰਜੀਤ ਕੁਮਾਰ ਜਿਆਣੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੈ ਸ਼੍ਰੀ ਰਾਮ।
ਮੰਤਰੀ ਜੀ, ਤੜਕਸਾਰ ਸਬਜ਼ੀ ਮੰਡੀ ਫਿਰ ਰਹੇ ਹੋ ਜੀ?
ਹਾਂਜੀ।
ਅੱਜ ਤੜਕਸਾਰ ਸਬਜ਼ੀ ਮੰਡੀ ਫਿਰ ਰਹੇ ਹੋ ਜੀ?
ਦੇਖੋ, ਸਬਜ਼ੀ ਮੰਡੀ ਬਹੁਤ ਅੱਛੀ ਹੈ ਔਰ ਲੋਕਾਂ ਨੇ ਮੋਦੀ ਦੇ ਕੰਮਾਂ ਨੂੰ ਦੇਖਦੇ, ਮੋਦੀ ਦੇ ਵਿਚਾਰਾਂ ਨੂੰ ਦੇਖਦੇ ਹੋਏ ਮੋਦੀ ਦੇ ਨਾਲ ਲੋਕ ਜੁੜ ਚੁੱਕੇ ਨੇ ਔਰ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਤੀਸਰੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਲੋਕਾਂ ਦੇ ਦਿਲਾਂ 'ਚ ਬਣ ਚੁੱਕਿਆ ਹੈ। ਬਸ ਸਿਰਫ 4 ਤਾਰੀਖ ਨੂੰ ਡੱਬਿਆਂ ਵਿੱਚੋਂ ਐਲਾਨ ਹੋਣਾ ਬਾਕੀ।
ਸਬਜ਼ੀ ਵਿਕਰੇਤਾਵਾਂ ਨੂੰ ਮਿਲੇ ਹੋ, ਰੇਹੜੀ ਵਾਲਿਆਂ ਨੂੰ ਮਿਲੇ ਹੋ, ਹੋਲਸੇਲਰਾਂ ਨੂੰ ਮਿਲੇ ਹੋ, ਕੀ ਮੁਸ਼ਕਲ ਉਹਨਾਂ ਨੇ ਦੱਸੀਆਂ, ਕੀ ਮੰਗਾਂ ਕੀਤੀ?
ਤੁਸੀਂ ਕਵਰ ਕੀਤਾ ਹੈ, ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਹੈ। ਐਡਵਾਂਸ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਔਰ ਲੋਕ ਆਪ ਮੁਹਾਰੇ ਜਿਹੜੇ ਅਸੀਂ ਸਾਨੂੰ ਤਾਂ ਥੋੜਾ ਜਿਹਾ ਬਸ ਚੌਕੀਦਾਰਾ ਹੀ ਕਰਨਾ ਹੈ, ਲੋਕ ਖੁਦ ਆਪਣੇ ਆਪ ਤਿਆਰ ਨੇ ਵੋਟਾਂ ਪਾਉਣ ਨੂੰ।
ਕੀ ਮੁਸ਼ਕਲਾਂ ਦੱਸੀਆਂ ਇਹਨਾਂ ਨੇ ਸਬਜ਼ੀ ਮੰਡੀ ਵਾਲਿਆਂ ਨੇ ਜੀ ਤੁਹਾਡੇ ਕੋਲ?
ਕੋਈ ਮੁਸ਼ਕਿਲ ਨਹੀਂ ਦੱਸੀ, ਉਹ ਤਾਂ ਕਹਿੰਦੇ ਪਹਿਲੇ ਵੋਟਾਂ ਪਾਵਾਂਗੇ ਤੇ ਫਿਰ ਮੁਸ਼ਕਿਲ ਕੋਈ ਹੱਲ ਕਰਾਵਾਂਗੇ।
ਤੇ ਫਾਜ਼ਿਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਫਾਜ਼ਿਲਕਾ ਵਾਸੀਆਂ ਨੂੰ ਇੱਕ ਹੀ ਅਪੀਲ ਹੈ ਕਿ ਦੇਖੋ, ਪੰਜਾਬ ਨੂੰ ਬਚਾਉਣਾ, ਪੰਜਾਬ ਫਾਜ਼ਿਲਕਾ ਨੂੰ ਬਚਾਉਣਾ, ਚੋਰੀ ਡਾਕੇ ਤੋਂ ਬਚਾਉਣਾ, ਲੁੱਟ ਖਸੁੱਟ ਤੋਂ ਬਚਾਉਣਾ, ਰਿਸ਼ਵਤਖੋਰੀ ਤੋਂ ਬਚਾਉਣਾ, ਨਸ਼ੇ ਤੋਂ ਬਚਾਉਣਾ, ਤਾਂ ਇੱਕੋ ਹੀ ਚਾਰਾ ਕਿ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਣਾ। ਜਦੋਂ ਤੱਕ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਨਹੀਂ ਆਏਗੀ, ਬਾਕੀ ਕਾਂਗਰਸ ਦੇ ਲੋਕ ਵੀ, ਆਮ ਆਦਮੀ ਪਾਰਟੀ ਲੋਕ ਵੀ, ਜੇ ਆਪਾਂ ਸਾਰਿਆਂ ਨੂੰ ਲੋਕਾਂ ਨੇ ਦੇਖ ਚੁੱਕੇ, ਲੋਕਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ 400 ਪਾਰ।
400 ਪਾਰ। ਚਲੋ, 8 ਵਜੇ ਚੱਲਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।